ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਕੁਛ ਭਿੰਡਰਾਂ ਵਾਲੇ ਦੇ ਗੁੰਡਿਆਂ ਦੀ ਗੱਲ ਕਰਨੀ ਹੈ। ਮੈਂ ਗੱਲ ਤਾਂ ਨਹੀਂ ਕਰ ਰਿਹਾ ਕਿ ਮੈਂ ਡਰਦਾ ਕਿਸੇ ਤੋਂ, ਮੈਂ ਕਰਤੂਤ ਦੱਸਣੀ ਹੈ। ਕਹਿੰਦੇ ਤੁਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ ਬੋਲਿਆ ਨਾ ਕਰੋ। ਤੇ ਮੈਂ ਜਦੋਂ ਫੋਨ ਸੁਣਦਾ, ਮੈਂ ਇੱਕ ਸਵਾਲ ਕਰਦਾ ਹੁੰਦਾ ਕਿ ਵੀ ਭਿੰਡਰਾਂ ਵਾਲੇ ਦਸ ਗੁਰੂ ਸਾਹਿਬਾਨ ਤੋਂ ਵੀ ਵੱਡੇ ਨੇ, ਗੁਰੂ ਗ੍ਰੰਥ ਸਾਹਿਬ ਤੋਂ ਵੀ ਵੱਡੇ ਨੇ। ਉਹ ਬਿਲਕੁਲ ਨਹੀਂ ਗੱਲ ਸੁਣਦੇ, ਕਹਿਣਗੇ ਸਾਡੇ ਲਈ ਸਭ ਕੁਝ ਭਿੰਡਰਾਂ ਵਾਲਾ ਹੈ, ਇੱਦਾਂ ਗੱਲ ਕਹਿੰਦੇ ਆ। ਹੁਣ ਇਹਦਾ ਮਤਲਬ ਇਹ ਹੈਗਾ ਵੀ ਗੁਰੂ ਗ੍ਰੰਥ ਸਾਹਿਬ ਦੀ ਲੋੜ ਨਹੀਂ ਸਾਨੂੰ, ਦਸ ਗੁਰੂ ਸਾਹਿਬਾਨ ਦੀ ਲੋੜ ਨਹੀਂ ਸਾਨੂੰ, ਜੋ ਭਿੰਡਰਾਂ ਵਾਲੇ ਨੇ ਕਿਹਾ ਅਸੀਂ ਉਹ ਕਰਨਾ ਹੈ। ਜੇ ਕੋਈ ਭਿੰਡਰਾਂ ਵਾਲੇ ਦੇ ਖਿਲਾਫ ਬੋਲੂ, ਉਹਨੂੰ ਕੁੱਟਾਂਗੇ, ਉਹਨੂੰ ਮਾਰਾਂਗੇ, ਬਸ ਇਹਨਾਂ ਕੋਲੇ ਆਹ ਕਰਤੂਤ ਹੈ। ਮੈਂ ਇੱਕ ਬੇਨਤੀ ਕਰਦਾ, ਮੈਨੂੰ ਕੋਈ ਡਰ ਨਹੀਂ ਕਿਸੇ ਦਾ। ਜਿਹਨੇ ਜ਼ੋਰ ਲਾਉਣਾ ਲਾ ਕੇ ਦੇਖ ਲਓ, ਪਹਿਲਾਂ ਵੀ ਤੁਸੀਂ ਜ਼ੋਰ ਲਾਇਆ ਹੀ ਹੈ। ਜਦੋਂ ਬੰਦੇ ਦੇ ਪੁੱਤ ਬਣਾ ਕੇ ਕੁਝ ਮਾਰੇ ਸੀ ਦਰਬਾਰ ਸਾਹਿਬ ਦੀ ਹਦੂਦ ਵਿੱਚ ਤੇ ਕੁਝ ਨੂੰ ਫੜ ਕੇ ਬਹਾ ਕੇ ਅੰਮ੍ਰਿਤਸਰ ਏਅਰਪੋਰਟ ਤੋਂ ਜੋਧਪੁਰ ਜੇਲ੍ਹ ਵਿੱਚ ਸੁੱਟੇ ਸੀ ਲਿਜਾ ਕੇ। ਜੇਲ੍ਹਾਂ ਜੂਲਾਂ ਕੁਝ ਕੱਟ ਕੇ ਆ ਗਏ, ਕੁਝ ਨੇ ਗੌਰਮੈਂਟ ਦੇ ਤਲਵੇ ਚੱਟੇ, ਕਿਸੇ ਨੇ ਬੱਸ ਦਾ ਪਰਮਿਟ ਲੈ ਲਿਆ, ਕਿਸੇ ਨੇ ਪੈਟਰੋਲ ਪੰਪ ਦਾ ਪਰਮਿਟ ਲੈ ਲਿਆ, ਕੋਈ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣ ਗਿਆ, ਕੋਈ ਐਮ ਐਲ ਏ ਬਣ ਗਿਆ, ਕਿਸੇ ਕੋਲ ਲੁੱਟ ਖਸੁੱਟ ਦਾ ਪੈਸਾ ਸੀ, ਆਪਣਾ ਕਾਰੋਬਾਰ ਚਲਾ ਲਿਆ। ਤੇ ਪਰ ਜਿਹੜਾ ਹੁਣ ਸਮਾਂ ਹੈ ਨਾ, ਇਹ ਸਮੇਂ ਦੇ ਵਿੱਚ ਲੌਜਿਕ ਨਾਲ ਗੱਲ ਕੀਤੀ ਜਾਊ ਤੇ ਲੌਜਿਕ ਦੇ ਨਾਲ ਤੁਸੀਂ ਕਿਸੇ ਗੱਲ ਦਾ ਜਵਾਬ ਦੇ ਸਕਦੇ ਹੋ। ਜਿਹੜੀਆਂ ਕਰਤੂਤਾਂ ਮਨਮਾਨੀਆਂ ਭਿੰਡਰਾਂ ਵਾਲੇ ਵੇਲੇ ਕੀਤੀਆਂ ਨਾ, ਉਹ ਹੁਣ ਨਹੀਂ ਚੱਲਣਗੀਆਂ। ਮੈਨੂੰ ਫੋਨ ਇੱਦਾਂ ਲਾਉਣਗੇ ਜਿਵੇਂ ਕੋਈ ਮੈਂ ਪੰਜਾਬ ਦਾ ਮੁੱਖ ਮੰਤਰੀ ਹੁੰਨਾ, ਮੈਂ ਅਕਾਲ ਤਖਤ ਦਾ ਜਥੇਦਾਰ ਹੁੰਨਾ, ਜਾਂ ਮੇਰੇ ਕੋਲੇ ਕੋਈ ਕੌਮ ਦਾ ਅਹੁਦਾ ਹੁੰਦਾ। ਮੈਂ ਇੱਕ ਆਮ ਜਿਹਾ ਇਨਸਾਨ ਹਾਂ, ਇੱਕ ਛੋਟੀ ਜਿਹੀ ਮੈਂ ਕੌਮ ਲਈ ਜਗਾਉਣ ਵਾਸਤੇ ਗੱਲ ਕਰਦਾ ਹੁੰਦਾ। ਜਿਹੜੇ ਬੰਦੇ ਅੱਖਾਂ ਬੰਦ ਕਰਕੇ, ਕੰਨ ਬੰਦ ਕਰਕੇ ਅੰਨ੍ਹੀ ਸ਼ਰਧਾ ਦੇ ਮੁਤਾਬਕ ਬੇਵਕੂਫ ਬਣਾ ਰਹੇ ਨੇ ਲੋਕਾਂ ਨੂੰ, ਧਰਮ ਦੇ ਨਾਂ ਤੇ ਡਰਾ ਰਹੇ ਨੇ ਲੋਕਾਂ ਨੂੰ, ਗੁੰਡਾਗਰਦੀ ਕਰ ਰਹੇ ਨੇ, ਮੈਂ ਉਹਨਾਂ ਦੀਆਂ ਵੱਖੀਆਂ ਉਧੇੜਨ ਦੀ ਗੱਲ ਕਰਦਾ, ਉਹਨਾਂ ਤੋਂ ਸੰਚੇਤ ਹੋਣ ਦੀ ਗੱਲ ਕਰਦਾ। ਦੱਸੋ ਇਹਨਾਂ ਬੰਦਿਆਂ ਦੀ ਕਰਤੂਤ। ਮੈਨੂੰ ਇੱਕ ਸੁਣ ਗੱਲ ਕਰਨੀ ਹੈ, ਥੋੜ੍ਹਾ ਸੁਣੋ ਧਿਆਨ ਨਾਲ। ਜਦੋਂ ਫੋਨ ਕਰਨਗੇ ਨਾ, ਇਹਨਾਂ ਦੀ ਜਿਹੜੀ ਫੋਨ I D ਹੁੰਦੀ ਹੈ ਉਹ 'ਤੇ ਫੋਟੋ ਭਿੰਡਰਾਂ ਵਾਲੇ ਦੀ ਹੁੰਦੀ ਹੈ, ਤੇ ਜੇ ਇਹਨਾਂ ਨੂੰ ਕਹਿ ਦਈਏ ਵੀ ਤੁਸੀਂ ਆਪਣੀ ਫੋਟੋ ਲਾਓ WhatsApp ਤੇ, ਲਾਉਂਦੇ ਨਹੀਂ। ਜੇ ਮਾੜਾ ਜਿਹਾ ਮੂਹਰੋਂ ਕਹਿ ਦਈਏ ਤੁਹਾਡੀ ਕੰਪਲੇਂਟ ਕਰਨ ਲੱਗੇ ਹਾਂ, ਫਿਰ ਇਹ ਬਲੌਕ ਕਰਦੇ ਆ। ਦੇਖੋ ਸੂਰਮੇ ਐਡੀਆਂ ਵੱਡੀਆਂ ਡੀਂਗਾਂ ਮਾਰਨਗੇ, ਮਾਰ ਦਿਆਂਗੇ। ਜੇ ਜਦੋਂ ਮਾੜਾ ਜਿਹਾ ਪੁੱਛੀਦਾ ਵੀ ਤੁਹਾਡੀ ਫੋਟੋ ਨਹੀਂ ਲੱਗੀ, ਤੁਹਾਡੀ ਕੰਪਲੇਂਟ ਕਰਨ ਲੱਗਿਆ, ਫਿਰ ਫੋਨ ਬਲੌਕ। ਆਹ ਸੂਰਮੇ ਨੇ। ਕਈ ਤਾਂ ਵਿਚਾਰੇ ਅਮਰੀਕਾ ਬੈਠੇ ਨੇ, ਕੋਈ ਇੰਗਲੈਂਡ ਬੈਠਾ, ਕੋਈ ਕੈਨੇਡਾ ਬੈਠਾ, ਉੱਥੋਂ ਫੋਨ ਕਰਨਗੇ। ਉੱਥੋਂ ਉਹ ਪੰਜ ਡਾਲਰ ਦਾ ਕਾਰਡ ਮਿਲਦਾ, ਉਹ 'ਤੇ ਜਿਹੜਾ ਅਸਲੀ ਨੰਬਰ ਹੁੰਦਾ ਫੋਨ ਦਾ ਸ਼ੋਅ ਨਹੀਂ ਹੁੰਦਾ, ਕਾਰਡ ਦਾ ਨੰਬਰ ਸ਼ੋਅ ਹੋ ਜਾਂਦਾ। ਕਈ ਕਈ ਨੰਬਰ ਸ਼ੋਅ ਹੁੰਦੇ ਆ ਉਹ ਤੋਂ, ਉੱਥੋਂ ਫੁਕਰੀਆਂ ਮਾਰਨਗੇ। ਮੈਂ ਇੱਕ ਨਾ ਗੱਲ ਕਹਿਣੀ ਹੈ ਥੋੜ੍ਹਾ ਜਿਹਾ, ਜਿਹੜੇ ਬੰਦੇ ਇਹ ਫੁਕਰੀਆਂ ਮਾਰਦੇ ਨੇ, ਜੇ ਕੋਈ ਸੁਣ ਲਵੇ ਤਾਂ ਤੁਹਾਨੂੰ ਖੁੱਲ੍ਹੀ ਛੁੱਟੀ ਹੈ। ਜੋ ਕੁਛ ਮੈਂ ਬੋਲਦਾ ਤੁਸੀਂ ਉਹਦਾ ਜਵਾਬ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤੁਸੀਂ ਉਹ 'ਤੇ ਦੇ ਦਿਆ ਕਰੋ। ਮੈਂ ਇੱਕ ਵੀਡੀਓ ਪਾਉਣਾ, ਤੁਸੀਂ ਚਾਰ ਪਾਓ। ਤੁਸੀਂ ਪੰਜ ਸੱਤ ਬੰਦੇ ਇਕੱਠੇ ਹੋ ਕੇ ਬਹਿ ਜਾਇਆ ਕਰੋ, ਇੱਕ ਦੂਜੇ ਦੀ ਰਾਏ ਲੈ ਲਿਆ ਕਰੋ ਵੀ ਬੂਟਾ ਸਿੰਘ ਨੂੰ ਅੱਜ ਕੀ ਜਵਾਬ ਦੇਣਾ। ਮਰਨ ਮਰਾਉਣ ਦੀ ਤਾਂ ਗੱਲ ਹੀ ਕੋਈ ਨਹੀਂ, ਤੁਸੀਂ ਮਾਰਨ ਵਾਲੇ ਹੈ ਵੀ ਨਹੀਂ। ਤੁਸੀਂ ਤਾਂ ਜੇ ਕੋਈ ਬਾਜ਼ਾਰ 'ਚ ਜਾਂਦਾ ਹੈ, ਕਿਸੇ ਦੇ ਦੋ ਕਿਰਪਾਨਾਂ ਮਾਰਤੀਆਂ, ਕਿਸੇ ਦੀ ਲੱਤ ਤੋੜਤੀ, ਕਿਸੇ ਦੀ ਬਾਂਹ ਤੋੜਤੀ, ਫਿਰ ਕਹਿਣਗੇ ਲੋਕੇਸ਼ਨ ਭੇਜੋ ਜੀ, ਤੁਸੀਂ ਕਿੱਥੇ ਰਹਿੰਦੇ ਹੋ। ਕਾਹਦੇ ਲਈ ਲੋਕੇਸ਼ਨ ਭੇਜੀਏ ਬਈ? ਸਮਝ ਨਹੀਂ ਆਉਂਦੀ ਯਾਰ, ਤੁਸੀਂ ਐਡੀਆਂ ਐਡੀਆਂ ਡੀਂਗਾਂ ਮਾਰਦੇ ਹੋ ਤੇ ਕੰਮ ਤੁਹਾਡੇ, ਕਰਤੂਤਾਂ ਤੁਹਾਡੀਆਂ ਕਿਹੋ ਜਿਹੀਆਂ ਨੇ। ਮੈਂ ਨਾ ਕਦੇ ਡਰ ਕੇ ਗੱਲ ਕੀਤੀ ਹੈ ਤੇ ਨਾ ਡਰ ਕੇ ਗੱਲ ਕਰਨੀ ਹੈ। ਜਿਹੜੀਆਂ ਕਰਤੂਤਾਂ ਭਿੰਡਰਾਂ ਵਾਲੇ ਵੇਲੇ ਹੋਈਆਂ ਨੇ, ਜਿਹੜੀ ਗੁੰਡਾਗਰਦੀ ਭਿੰਡਰਾਂ ਵਾਲੇ ਵੇਲੇ ਹੋਈ ਹੈ ਨਾ, ਉਹ ਗੁੰਡਾਗਰਦੀ ਹੁਣ ਨਹੀਂ ਚੱਲਣ ਦਿੰਦੇ। ਨੰਗੇ ਕਰਕੇ ਰੱਖੂ। ਜੋ ਤੁਸੀਂ ਕਰਤੂਤਾਂ ਕਰਦੇ ਹੋ ਨਾ, ਉਹ ਸਭ ਲੋਕਾਂ ਤੱਕ ਪਹੁੰਚਾਵਾਂਗੇ। ਮੈਂ ਹੈਰਾਨ ਉਦੋਂ ਹੁੰਨਾ ਜਦੋਂ ਇਹ ਬੰਦੇ ਫੋਨ ਕਰਦੇ ਆ ਬੜੇ ਪਿਆਰ ਨਾਲ। ਇੱਕ ਬੰਦਾ ਤਾਂ ਮੈਨੂੰ ਕਹਿੰਦਾ, ਤੁਸੀਂ ਜੀ ਹੱਥ ਜੋੜ ਕੇ ਕਿਹਾ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਕਈ ਉਹ ਨੇ ਜਿਹੜੇ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਫਤਿਹ ਵੀ ਨਹੀਂ ਬੁਲਾਉਣੀ ਆਉਂਦੀ। ਵਾਰਸ ਅਸੀਂ ਭਿੰਡਰਾਂ ਵਾਲੇ ਦੇ। ਸ਼ਰਮ ਦਾ ਘਾਟਾ ਹੈ ਜਾਂ ਨਹੀਂ? ਮੈਨੂੰ ਇਦਾਂ ਲੱਗਦਾ ਵੀ ਜਿਹੜੇ ਸ਼ਬਦ ਮੈਂ ਮਕਬੂਲ ਕੀਤੇ ਨੇ ਨਾ, ਉਹ ਸ਼ਬਦ ਇਹਨਾਂ ਤੇ ਢੁੱਕਦੇ ਆ। ਅੱਜ ਨਹੀਂ ਬੋਲਦਾ, ਤੁਸੀਂ ਅੰਦਾਜ਼ਾ ਆਪ ਹੀ ਲਾ ਲਿਓ। ਇੱਕ ਹੋਰ ਗੱਲ, ਇਹ ਬੰਦੇ ਨਾ ਮੈਸੇਜ ਕਰਕੇ ਕਹਿਣਗੇ, ਗਿਆਨੀ ਜੀ ਆਹ ਫਲਾਨੇ ਬੰਦੇ ਨੇ ਇਦਾਂ ਕਿਹਾ ਸੀ, ਆਹ ਫਲਾਣਾ ਬੰਦਾ ਇਦਾਂ ਕਹਿੰਦਾ, ਆਹ ਫਲਾਣੇ ਬੰਦੇ ਨੇ ਤੁਹਾਨੂੰ ਗਾਲ ਕੱਢੀ ਹੈ, ਆਹ ਫਲਾਣੇ ਬੰਦੇ ਨੇ ਤੁਹਾਨੂੰ ਕਮੈਂਟ ਵਿੱਚ ਕੀ ਲਿਖਿਆ। ਮੈਨੂੰ ਨਾ ਕਮੈਂਟ ਪੜ੍ਹਨ ਦੀ ਲੋੜ ਹੈ, ਜਿਹੜਾ ਕੋਈ ਗਾਲ ਕੱਢਦਾ ਨਾ ਸਾਨੂੰ ਉਹਦੀ ਪਰਵਾਹ ਹੈ, ਫਲਾਣਾ ਕੀ ਕਹਿੰਦਾ ਨਾ ਸਾਨੂੰ ਉਹਦੀ ਪਰਵਾਹ ਹੈ। ਜਿਹੜੀ ਗੱਲ ਮੈਂ ਕਹਿਣੀ ਹੁੰਦੀ ਆ ਨਾ, ਆਪਣੇ ਬਲਬੂਤੇ ਤੇ ਕਹਿਣੀ ਹੁੰਦੀ ਹੈ, ਹਿੱਕ ਠੋਕ ਕੇ ਕਹਿਣੀ ਹੁੰਦੀ ਹੈ। ਜਾਣੀ ਕਿ ਇਹਨਾਂ ਦੀ ਨਜ਼ਰ ਵਿੱਚ ਜੇ ਸਭ ਤੋਂ ਵੱਡਾ ਗੁੰਡਾਗਰਦੀ ਕਰਨ ਵਾਲਿਆਂ ਦੀ ਨਜ਼ਰ ਵਿੱਚ ਤਾਂ ਸਭ ਤੋਂ ਵੱਡਾ ਭਿੰਡਰਾਂ ਵਾਲਾ ਹੈ, ਨਾ ਕਿ ਦਸਮ ਪਾਤਸ਼ਾਹ ਜਾਂ ਦਸ ਗੁਰੂ ਸਾਹਿਬਾਨ ਤੇ ਨਾ ਗੁਰੂ ਗ੍ਰੰਥ ਸਾਹਿਬ। ਇਹ ਉਹ ਲੋਕ ਨੇ। ਪਰ ਮੈਂ ਇੱਕ ਵਾਰੀ ਨਹੀਂ, ਹਜ਼ਾਰ ਵਾਰੀ ਕਹਾ ਲਓ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਗ੍ਰੰਥ ਨੂੰ ਨਹੀਂ ਮੰਨਦੇ। ਅਸੀਂ ਦਸ ਗੁਰੂ ਸਾਹਿਬਾਨ ਤੋਂ ਬਿਨਾਂ ਕਿਸੇ ਬਾਬੇ, ਬ੍ਰਹਮ ਗਿਆਨੀ, ਕਿਸੇ ਸੰਤ ਨੂੰ ਨਹੀਂ ਮੰਨਦੇ। ਐਵੇਂ ਨਾ ਕੰਧਾਂ ਵਿੱਚ ਟੱਕਰਾਂ ਮਾਰੋ, ਗੱਲ ਸਮਝ ਲਿਆ ਕਰੋ, ਮਾੜੀ ਮੋਟੀ ਖਾਨੇ 'ਚ ਪਾ ਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।